ਧੰਨ ਸਤਿਗੁਰੂ ਗੁਰੂ ਅੰਗਦ ਸਾਹਿਬ ਜੀ ਮਹਾਰਾਜ 24 ਨੰਬਰ ਪੌੜੀ ਦੇ ਦੂਸਰੇ ਸ਼ਲੋਕ ਵਿੱਚ ਇਹ ਕਿਰਪਾ ਵਰਤਾਉਂਦੇ ਹਨ, ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੇ ਆਪ, ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪ ਉਥਾਪ, ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਸਤਿਗੁਰੂ ਮਹਾਰਾਜ ਜਦੋਂ ਮਨੁੱਖਤਾ ਦੀ, ਸੰਸਾਰ ਦੀ ਗੱਲ ਕਰਦੇ ਆ ਨਾ, ਕੋਈ ਬੰਦਾ ਕਦੀ ਇਸ ਹੰਕਾਰ 'ਚ ਨਾ ਪਏ ਵੀ ਮੈਂ ਬਹੁਤ ਧਰਮੀ ਆ, ਮੈਂ ਬਹੁਤ ਬਾਦਸ਼ਾਹ ਆ, ਮੇਰੇ ਕੋਲ ਧੀਆਂ ਪੁੱਤਰਾਂ ਦੀਆਂ ਦਾਤਾਂ ਆ, ਮੇਰਾ ਕਾਰੋਬਾਰ ਵੈਲ ਸੈਟਲਡ ਆ। ਸੱਚੇ ਪਾਤਸ਼ਾਹ ਕਹਿੰਦੇ ਆ ਵੀ ਬੰਦਾ ਅਸਲ ਦੇ ਵਿੱਚ ਕੁਝ ਵੀ ਕਰਨ ਦੇ ਸਮਰੱਥ ਨਹੀਂ ਹੈ। ਇਹ ਵਡਿਆਈਆਂ ਮਾਲਕ ਦੀਆਂ ਸਾਰੀਆਂ, ਵਰਤੋਂ ਆਪ ਰਿਹਾ, ਕਿਹਨੂੰ ਮੰਗਣ ਵਾਸਤੇ ਲਾ ਰਿਹਾ ਤੇ ਕਿਹਨੂੰ ਦੇਣ ਵਾਸਤੇ ਲਾ ਰਿਹਾ। ਇਹ ਡਿਊਟੀਆਂ ਉਹਦੀਆਂ, ਇੱਕ ਦਾਤੇ ਇੱਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਇਹ ਤੂੰ ਇਸ ਦੁਨੀਆ ਨੂੰ, ਕਾਇਨਾਤ ਨੂੰ ਮਹਾਰਾਜ ਤੂੰ ਸਾਜਿਆ। ਗੁਰੂ ਨਾਨਕ ਸਾਹਿਬ ਦਾ ਇਹਦੇ ਵਿੱਚ ਪਹਿਲਾ ਸ਼ਲੋਕ ਆਪਾਂ ਸਾਂਝਾ ਕੀਤਾ। ਮਹਾਰਾਜ ਕਹਿੰਦੇ ਆਪੇ ਭਾਂਡੇ ਸਾਜੀਆਂ ਆਪੇ ਪੂਰਨ ਦੇ। ਭਾਂਡੇ ਤੁਸੀਂ ਮੈਂ, ਇਹ ਦੁਨੀਆ ਕਾਇਨਾਤ ਰਿਆਇਆ, ਹੋਲ ਯੂਨੀਵਰਸ ਦੀ ਗੱਲ ਕਰ ਲਓ, ਜਿੰਨੇ ਭਾਂਡੇ ਆ ਵਾਹਿਗੁਰੂ ਨੇ ਸਾਜੇ ਆ ਔਰ ਆਪ ਹੀ ਭਰਦਾ ਪਿਆ ਆ। ਕਿਸੇ ਦੇ ਵਿੱਚ ਬੜੀ ਦਇਆ ਪਾਈ ਰੱਬ ਨੇ, ਕੋਈ ਬੰਦਾ ਬਹੁਤ ਗੁਣਾਂ ਨਾਲ ਭਰਿਆ, ਕਿਸੇ 'ਚ ਬੜੀ ਨਿਮਰਤਾ ਹੈ, ਕੋਈ ਬੰਦਾ ਬਹੁਤ ਸੇਵਾ ਭਾਵਨਾ ਵਾਲਾ। ਬੰਦੇ ਉਹੀ ਨੇ, ਕਈ ਬਹੁਤ ਹੰਕਾਰੀ, ਬੜਾ ਲੋਭ ਹੈ, ਬੜਾ ਜੀਵਨ ਜ਼ਿੰਦਗੀ ਔਗਣਾਂ ਨਾਲ ਭਰੀ ਹੋਈ। ਪਰ ਪਾਤਸ਼ਾਹ ਕਹਿੰਦੇ ਆ ਬੰਦੇ ਦੇ ਵੱਸ ਨਹੀਂ ਹੈ ਕੁਝ ਵੀ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਪਵਾਈਐ। ਇਹ ਮਾਲਕ ਦੀ ਦਇਆ ਵਰਤ ਰਹੀ ਹੈ, ਕਿਸੇ ਨੂੰ ਬੜੀਆਂ ਅਸੀਸਾਂ ਤੇ ਕੋਈ ਸਾਰੀ ਜ਼ਿੰਦਗੀ ਭਟਕਦਾ ਪਿਆ। ਇਸ ਲਈ ਸੱਚੇ ਪਾਤਸ਼ਾਹ ਨੇ ਕਿਹਾ, ਇਕਨੀ ਦੁੱਧ ਸਮਾਈਐ ਇੱਕ ਚੁੱਲ੍ਹੇ ਰਹਿਣ ਚੜੇ, ਇੱਕ ਨਿਹਾਲੀ ਪੈ ਸਵਨ ਇੱਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਖੇਡ ਉਹਦੀ ਨਜ਼ਰ ਦੀ ਆ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਆਪੇ ਸਾਜੇ ਕਰੇ ਆਪ, ਸਾਜੇ ਉਹਨੇ ਆ ਸਾਰੇ। ਇੱਕ ਨਾ ਬੜਾ ਪਿਆਰਾ ਬਚਨ ਆਉਂਦਾ ਪਾਤਸ਼ਾਹ ਦਾ, ਉਹਦੇ 'ਚ ਸਤਿਗੁਰੂ ਕਹਿੰਦੇ ਆ ਵੀ ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ।
ਕਾਦਰ ਨੇ ਹੀ ਕੁਦਰਤ ਨੂੰ ਸਾਜਿਆ। ਧਿਆਨ ਦੇਣਾ, ਕਾਦਰ ਜਿਹੜਾ ਬੰਦਾ ਇਹ ਨਹੀਂ ਕਵੇ ਕਦੇ ਵੀ ਠੀਕ ਆ ਕੁਦਰਤ ਦੇ ਵਿੱਚ ਹੀ ਕਾਦਰ ਵਸਦਾ, ਪਰ ਕੱਲੀ ਕੁਦਰਤ ਕਾਦਰ ਨਹੀਂ ਹੈ। ਕੁਦਰਤ ਪਤਾ ਹੀ ਨਹੀਂ ਕਿੰਨੀ ਕੁ ਵਾਰੀ ਬਣੀ ਤੇ ਕਿੰਨੀ ਕੁ ਵਾਰੀ ਬਿਨਸਦੀ ਹੈ। ਕਈ ਵਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ, ਉਹਨੇ ਸਦਾ ਹੀ ਰਹਿਣਾ, ਉਹਨੇ ਨਹੀਂ ਮਿਟਣਾ ਕਦੇ, ਕਿਉਂਕਿ ਉਹ ਜੰਮਣ ਮਰਨ ਚ ਨਹੀਂ ਹੈ, ਉਹ ਪੈਦਾਇਸ਼ ਜਾਂ ਮਿਟ ਜਾਣ ਚ ਨਹੀਂ ਹੈ। ਉਹਨੇ ਤੇ ਸਾਜਿਆ, ਉਹਨੇ ਤੇ ਘੜਿਆ ਆ। ਸੱਚੇ ਪਾਤਸ਼ਾਹ ਕਹਿੰਦੇ ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਣਹਾਰ। ਖੋਟੇ ਵੀ ਉਹਨੇ ਸਾਜੇ ਤੇ ਖਰੇ ਵੀ ਉਹਨੇ ਬਣਾਏ। ਇਹ ਤੇ ਸ਼ੁਕਰਾਨਾ ਹੋਣਾ ਚਾਹੀਦਾ ਮਹਾਰਾਜ, ਗੁਰਸਿੱਖੀ ਜੀਵਨ ਦੇ ਨਾਲ ਨਿਵਾਜਿਆ ਤੇ ਤੁਹਾਡਾ ਸ਼ੁਕਰਾਨਾ ਹੈ। ਗੁਰਮੁਖਾਂ ਦੇ ਘਰ 'ਚ ਜਨਮ ਦਿੱਤਾ ਹੈ, ਤੇਰੇ ਸ਼ੁਕਰਗੁਜ਼ਾਰ ਆ। ਸ਼ਰਾਬੀਆਂ ਘਰੇ ਵੀ ਪੈਦਾ ਕਰ ਸਕਦਾ ਸੀ, ਨਸ਼ੇੜੀਆਂ ਘਰੇ ਜਨਮ ਦੇ ਦਿੰਦਾ, ਜਿੱਥੇ ਵੱਡਿਆਂ ਦੀ ਜ਼ਿੰਦਗੀ ਨਸ਼ਿਆਂ 'ਚ ਲੰਘ ਗਈ, ਦੂਜੇ ਦੀ ਵੀ ਲੰਘ ਜਾਣੀ ਸੀ। ਇਹ ਤੇ ਉਹਨੇ ਸਾਜਿਆ ਨਾ, ਬਾਣੀ ਪੜ੍ਹਨ ਵਾਲੇ ਰਾਹ ਲਾ ਦਿੱਤਾ, ਸ਼ੁਭ ਕਰਮੀ ਮਾਂ-ਬਾਪ ਗੁਰਸਿੱਖ ਮਿਲ ਗਏ, ਕਿਉਂਕਿ ਇਹ ਤੇ ਰੱਬ ਦੇ ਬਣਾਏ ਰਿਸ਼ਤੇ ਆ ਨਾ। ਕੋਈ ਬੱਚੇ ਕੋਲ ਓਪਰਚੁਨਿਟੀ ਥੋੜ੍ਹਾ ਵੀ ਇਹ ਮਾਂ-ਬਾਪ ਨਹੀਂ ਚਾਹੀਦੇ, ਰੱਬਾ ਦੂਜਿਆਂ ਦੇ ਘਰੇ ਜੰਮਣਾ ਚਾਹੀਦਾ ਸੀ ਮੈਂ। ਇਹ ਤੇ ਰੱਬ ਨੇ ਬਣਾਇਆ ਰਿਸ਼ਤਾ। ਬਾਣੀ ਦਾ ਬਚਨ ਆ, ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਹੈ ਇਹ ਲੈਣੇ ਦੇਣੇ ਆ ਜਾਂ ਕਹਿ ਲੋ ਸੰਜੋਗਾਂ ਦੀ ਖੇਡ ਆ। ਕਈ ਵਾਰ ਐਸਾ ਹੁੰਦਾ ਆ ਵੀ ਬੰਦੇ ਦੀਆਂ ਨਾ ਉਮਰਾਂ ਲੰਘ ਜਾਂਦੀਆਂ, ਸੰਜੋਗ ਬਣਿਆ ਰਹਿੰਦਾ, ਕਈ ਸਕੇ ਭਰਾ ਪਰ ਪਿਆਰ ਨਹੀਂ। ਸੱਤ ਬੇਗਾਨੇ ਨਾਲ ਵੀ ਇਦਾਂ ਦੀ ਸਾਂਝ ਆ ਵੀ ਸੂਈ ਨਾ ਵਿੱਚੋਂ ਦੀ ਲੰਘਦੀ ਹੋਵੇ। ਖੇਡ ਸੰਜੋਗਾਂ ਦੀ ਬਣੀ ਅਸਲ 'ਚ। ਕਿਸੇ ਦਾ ਪਿਛਲੇ ਜਨਮ ਦਾ ਸੰਜੋਗ ਰਹਿ ਗਿਆ, ਉਹ ਇੱਥੇ ਨਿਭਾ ਰਹੇ ਆ। ਮਿੱਤਰਤਾਈ ਸੱਜਣਤਾਈ, ਕਿਸੇ ਬੰਦੇ ਨਾਲ ਲੈਣਾ ਦੇਣਾ ਨਹੀਂ ਹੁੰਦਾ, ਐਵੇਂ ਦੁਸ਼ਮਣ ਬਣ ਜਾਂਦੇ ਬੰਦੇ। ਬੰਦਾ ਆਮ ਗੱਲਾਂ ਕਰਦਾ ਵੀ ਮੈਂ ਵਿਗਾੜਿਆ ਤੇ ਕੁਝ ਨਹੀਂ, ਪਰ ਬੰਦਾ ਨਫ਼ਰਤ ਪਤਾ ਨਹੀਂ ਕਿਉਂ ਕਰਦਾ। ਅਸਲ 'ਚ ਉਹ ਪਿਛਲਾ ਨਾਲ ਤੁਰਿਆ ਆ ਰਿਹਾ। ਇਹ ਉਸ ਦਾਤੇ ਦੀ ਖੇਡ ਆ। ਇਹ ਖੇਡ ਹਰ ਬੰਦੇ ਦੀ ਸਮਝ ਆਉਣ ਵਾਲੀ ਨਹੀਂ, ਇਹ ਤੇ ਵਿਧਾਤੇ ਦੀਆਂ ਖੇਡਾਂ ਆ। ਤਾਂ ਹੀ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ ਨਾ ਵੀ ਮਹਾਰਾਜ ਇਸ ਬਾਰੇ ਕੋਈ ਵੀ ਨਹੀਂ ਜਾਣ ਸਕਿਆ। ਇਹ ਜਦੋਂ ਬਣੀ ਨਾ ਧਰਤੀ, ਕਾਇਨਾਤ, ਦੁਨੀਆ ਬਣਾਈ ਤੂੰ, ਅਸਲੀ ਗੱਲ ਤੇ ਹੀ ਉਹ ਹੈ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ।
ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਹਾ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ। ਸ੍ਰਿਸ਼ਟੀ ਨੂੰ ਜਿਹੜਾ ਸਾਜਣ ਵਾਲਾ ਹੈ, ਆਪੇ ਜਾਣੈ ਸੋਈ। ਜਾਣਦਾ ਅਸਲ 'ਚ ਉਹੀਓ ਹੈ ਵੀ ਕਿਹਦੇ 'ਚ ਕੀ ਗੁਣ ਪਾਉਣਾ ਤੇ ਕਿਹਦੇ 'ਚ ਕਿਹੜਾ ਗੁਣ ਪਾ ਕੇ ਨਵਾਜਣਾ। ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ। ਫਿਰ ਪਰਖਦਾ ਵੀ ਉਹੀਓ ਹੈ, ਖੋਟਿਆਂ ਦੀ ਵੀ ਪਰਖ ਹੈ, ਖਰਿਆਂ ਦੀ ਵੀ ਪਰਖ ਹੈ। ਫਿਰ ਬਾਬਾ ਜੀ ਉਦੋਂ ਵੱਡੀ ਗੱਲ ਕਰਦੇ ਆ, ਕਹਿੰਦੇ ਆ ਖਰੇ ਖਜ਼ਾਨੇ ਪਾਈਐ, ਖਰਿਆਂ ਨੂੰ ਥਾਂ ਮਿਲ ਗਈ, ਚੰਗਾ ਘਰ, ਗੁਰਸਿੱਖੀ ਜੀਵਨ, ਨਾਮ ਬਾਣੀ, ਗੁਰੂ ਨਾਲ ਸਾਂਝ, ਸੇਵਾ ਦਾ ਗੁਣ, ਸ਼ੁੱਧਤਾ ਵਾਲਾ ਜੀਵਨ, ਇਹ ਖਰੇ ਆ, ਇਹ ਖਰਾਪਾ ਨਹੀਂ ਹੈ ਨਾ। ਠੀਕ ਆ, ਬੰਦਾ ਸ਼ੁਕਰਾਨਾ ਕਰੇ ਨਾ ਕਰੇ ਉਹ ਇੱਕ ਅਲੱਗਾ ਬਾਤ ਆ। ਅਸੀਂ ਸੰਸਾਰ ਦੀ ਦੌੜ 'ਚ ਹੀ ਲੱਗੇ ਆਂ ਵੀ ਖੌਰੇ ਬਾਦਸ਼ਾਹੀ ਜਿਹੜੀ ਉਹੀ ਭਾਗਾਂ ਦੀ ਖੇਡ ਆ। ਚੰਗਾ ਪਰਿਵਾਰ, ਚੰਗੀ ਔਲਾਦ, ਚੰਗੇ ਗੁਣ ਹੋਣਾ, ਗੁਰੂ ਨਾਲ ਸਾਂਝ ਹੋਣੀ, ਕਿਤੇ ਨਾ ਕਿਤੇ ਬਾਬੇ ਦੇ ਬਾਣੀ ਦਾ ਬੋਲ ਕੰਨੀ ਪੈ ਜਾਣਾ, ਕਹਿ ਲੈਣਾ, ਪਿਆਰਿਓ ਇਹ ਵੀ ਸ਼ੁਕਰਾਨਾ ਹੈ। ਜ਼ਿੰਦਗੀਆਂ ਐ ਸੱਚ ਦੀ ਸਮਝ ਹੀ ਨਹੀਂ ਆਈ, ਉਮਰਾਂ ਲੰਘ ਚੱਲੀਆਂ ਬੰਦਿਆਂ ਦੀਆਂ, ਕਿਉਂਕਿ ਉਹੀ ਪਰਿਵਾਰ ਨੇ ਨਾ ਸਾਜਿਆ ਉਹਨੇ। ਇੱਕ ਖੋਟੇ ਇੱਕ ਖਰੇ ਆਪੇ ਪਰਖਣ ਹਾਰ, ਖਰੇ ਖਜ਼ਾਨੇ ਪਾਈਐ ਖੋਟੇ ਸੁੱਟੀਆਂ ਬਾਹਰ ਵਾਰ। ਖੋਟਿਆਂ ਨੂੰ ਥਾਂ ਨਹੀਂ ਮਿਲੀ, ਭਟਕਦੇ ਹੀ ਰਹੇ। ਫਿਰ ਪੁੱਛਿਆ ਮਹਾਰਾਜ, ਖੋਟੇ ਸੱਚੀ ਦਰਗਾਹ ਸੁੱਟੀਆਂ ਕਿਸ ਅੱਗੇ ਕਰੀ ਪੁਕਾਰ? ਜਿਨ੍ਹਾਂ ਨੂੰ ਤੇਰੇ ਦਰੋਂ ਧੱਕਾ ਪੈ ਜੇ ਉਹ ਜਾਣਗੇ ਕਿੱਥੇ ਨਾ। ਬਣਾਇਆ ਤੇ ਉਹਨਾਂ ਨੂੰ ਵੀ ਤੂੰ ਹੀ ਹੈ ਨਾ। ਮਹਾਰਾਜ ਕਿੱਡੀ ਸਿਖਰਤਾ ਦੀ ਤਾਈਓ ਗੱਲ ਕਰਦੇ ਨਾ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੈ ਤੇ ਉਹਦੇ ਨੂਰ ਚੋਂ ਪੈਦਾ ਹੋਏ ਬੰਦਾ। ਇਸੇ ਬੰਦਾ ਤੇ ਕਮਾਲ ਹੈ ਨਾ ਵੀ ਅਸੀਂ ਥਾਵਾਂ ਵੰਡੀਆਂ, ਸਭ ਕੁਝ ਵੰਡਿਆ। ਮੈਂ ਛੋਟੀ ਜਿਹੀ ਇੱਕ ਉਦਾਹਰਨ ਕਵਾਂ, ਅੱਜ ਨਾ ਧਾਰਮਿਕ ਤੌਰ ਤੇ ਕੰਧਾਂ ਬਣੀਆਂ ਹੋਈਆਂ, ਗੱਲ ਨੂੰ ਸਮਝਿਓ। ਇਸਲਾਮ ਪਾਕ ਪਵਿੱਤਰ ਗ੍ਰੰਥ ਹੈ, ਪਾਕ ਏ ਕੁਰਾਨ ਮਜੀਦ, ਮੁਹੰਮਦ ਸਾਹਿਬ ਦੀਆਂ ਖੁਦਾ ਨਾਲ ਗੱਲਾਂ। ਪਰ ਜਿਹੜੇ ਉਹਨਾਂ ਨੂੰ ਮੰਨਣ ਵਾਲੇ, ਸਮਝਾਉਣ ਵਾਲੇ, ਉਹ ਕਹਿੰਦੇ ਵੀ ਪਾਕ ਏ ਕੁਰਾਨ ਮਜੀਦ ਅਰਬੀ ਭਾਸ਼ਾ 'ਚ ਲਿਖਿਆ। ਕਿਉਂ? ਕਿਉਂਕਿ ਰੱਬ ਅਰਬੀ ਬੋਲਦਾ ਹੈ, ਰੱਬ ਅਰਬੀ ਸਮਝਦਾ। ਉਹ ਕਹਿੰਦੇ ਵੀ ਸਾਥੋਂ ਮੰਨਣ ਵਾਲਿਆਂ ਤੋਂ ਬਿਨਾਂ ਬਾਕੀ ਸਾਰੇ ਕਾਫਰ ਆ।
ਔਰ ਕਦੀ ਕਿਸੇ ਮਸਜਿਦ ਦੇ ਵਿੱਚੋਂ ਸ਼੍ਰੀ ਕ੍ਰਿਸ਼ਨ, ਸ਼੍ਰੀ ਰਾਮ, ਗੋਵਰਧਨ, ਮੁਰਾਰੀ, ਗੋਬਿੰਦ ਕਿਸੇ ਨਾਂ ਦੀ ਆਵਾਜ਼ ਆਈ ਹੋਵੇ? ਹੋ ਹੀ ਨਹੀਂ ਸਕਦਾ। ਉਹਨਾਂ ਦੀ ਓਨੀ ਆਵਾਜ਼ ਹੈ। ਇਵੇਂ ਮੰਦਰ ਬਣੇ, ਮੰਦਰਾਂ ਦੇ ਵਿੱਚ ਆਵਾਜ਼ ਹੈ ਵੀ ਸੰਸਕ੍ਰਿਤ ਜਿਹੜੀ ਹੈ ਉਹ ਮੂਲ ਭਾਸ਼ਾ ਆ, ਤੇ ਸੰਸਕ੍ਰਿਤ ਦੇ ਵਿੱਚ ਹੀ ਵੇਦ, ਉਪਨਿਸ਼ਦਾਂ, ਅੱਗੇ ਉਹਨਾਂ ਦੇ ਕਹਿ ਲਓ ਜਿਹੜੀਆਂ ਸਿਮਰਤੀਆਂ ਜਾਂ ਸ਼ਾਸਤਰ ਆ ਉਚਾਰੇ ਗਏ। ਕਿਸੇ ਮੰਦਰ ਦੇ ਵਿੱਚੋਂ ਅੱਲਾਹੂ ਅਕਬਰ ਦੀ ਆਵਾਜ਼ ਨਹੀਂ ਆਉਂਦੀ, ਕਿਸੇ ਮੰਦਰ ਦੇ ਵਿੱਚੋਂ ਮੁਹੰਮਦ ਦੀ ਆਵਾਜ਼ ਨਹੀਂ ਹੈ। ਪਰ ਕਮਾਲ ਜਾਈਏ, ਬਲਿਹਾਰ ਜਾਈਏ ਮਹਾਰਾਜ ਤੋਂ। ਹੁਣ ਬਾਬਾ ਫਰੀਦ ਮਹਾਰਾਜ ਦੀ ਬਾਣੀ ਪੜ੍ਹੋ, ਭਗਤ ਜੀ ਕਹਿੰਦੇ ਆ, ਬੇਨਿਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬਹੀ ਚੱਲ ਨਾ ਆਇਆ ਪੰਜੇ ਵਕਤ ਮਸੀਤ। ਹੁਣ ਸਿੱਖ ਥੋੜ੍ਹੋ ਮਸੀਤੇ ਜਾਂਦਾ, ਧਿਆਨ ਦਈਏ ਆਪਾਂ। ਆਪਾਂ ਕਿਹੜਾ ਪੰਜ ਵਕਤ ਦੀ ਨਮਾਜ਼ ਅਦਾ ਕਰਦੇ ਹਾਂ? ਪਰ ਗੱਲ ਇਹ ਵੀ ਸੁਨੇਹਾ ਤੇ ਰੱਬ ਦਾ ਹੈ ਨਾ, ਸੁਨੇਹਾ ਤੇ ਸੱਚ ਦਾ ਹੈ ਨਾ। ਤੇ ਮਹਾਰਾਜ ਕਹਿੰਦੇ ਬਾਬਾ ਫਰੀਦ ਜੀ ਸੁਨੇਹਾ ਹੀ ਦੇਣਾ, ਮੇਰੇ ਘਰੇ ਬਹਿ ਕੇ ਦੇ ਲਓ, ਕਿਹੜੀ ਗੱਲ ਆ। ਇੱਕ ਨਾ ਬੜੀ ਪਿਆਰੀ ਇਤਿਹਾਸ ਦੀ ਗੱਲ ਆ ਵੀ ਬਾਦਸ਼ਾਹ ਔਰੰਗਜ਼ੇਬ ਦਾ ਨਾ ਇੱਕ ਸਾਂਢੂ ਹੋਇਆ, ਉਹਦਾ ਨਾਂ ਆ ਪਟਿਆਲੇ ਦੇ ਨੇੜੇ ਆ ਬਹਾਦਰਗੜ੍ਹ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਵਸਿਆ ਉਹ। ਉਹਦਾ ਨਾਂ ਆ ਮੁਹੰਮਦ ਸੈਫੂਦੀਨ। ਹੈ ਮੁਸਲਮਾਨ ਪਰ ਪ੍ਰੇਮ ਬੜਾ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨਾਲ। ਤੇ ਸੱਚੇ ਪਾਤਸ਼ਾਹ ਦਾ ਜਦੋਂ ਤੁਸੀਂ ਕਾਫਲਾ ਪੜ੍ਹੋਗੇ ਨਾ ਇਤਿਹਾਸ 'ਚ, ਮੱਝੀਆਂ ਗਾਵਾਂ ਪਤਾ ਹੀ ਨਹੀਂ ਕਿੰਨਾ ਕੁ ਇਹ ਨਾਲ ਤੁਰਦਾ। ਇਲਾਕੇ ਦੇ ਉਦਾਸੀ ਸਾਧੂ, ਮਹਾਂਪੁਰਸ਼, ਕਮਾਈ ਵਾਲੇ ਪੀਰ ਫਕੀਰ, ਮੌਲੇ ਮਲੰਗ ਮਸਤਾਨੇ ਸਭ ਮਹਾਰਾਜ ਦੇ ਨਾਲ ਚੱਲਦੇ, ਕਿਉਂਕਿ ਉਹ ਗੱਲ ਰੱਬ ਦੇ ਪਿਆਰ ਦੀ ਸਮਝਣ ਵਾਲੇ ਸਨ ਸਾਧੂ ਪਿਆਰੇ ਜਿੰਨੇ ਵੀ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਨਾਲ ਵੱਡਾ ਕਾਫਲਾ। ਮੁਹੰਮਦ ਸੈਫੂਦੀਨ ਨੇ ਮਹਾਰਾਜ ਨੂੰ ਬੜੇ ਪ੍ਰੇਮ ਨਾਲ ਚੇਤੇ ਕੀਤਾ, ਤਰਲਾ ਲਿਆ ਵੀ ਇੱਥੇ ਕਦੇ ਚਰਨ ਪਾਓ। ਸਤਿਗੁਰੂ ਸੁਨੇਹਾ ਭੇਜਿਆ ਵੀ ਇੰਨੇ ਦਿਨਾਂ ਤੱਕ ਤੇਰੇ ਇਲਾਕੇ 'ਚ ਅੱਪੜਾਂਗੇ, ਬੈਠਾਂਗੇ ਆਪਾਂ, ਕੋਈ ਗੱਲ ਨਹੀਂ। ਉਹਨੇ ਨਾ ਜੀ ਬਹੁਤ ਸੋਹਣਾ ਇੱਕ ਗੁਰਦੁਆਰਾ ਸਾਹਿਬ ਬਣਾਇਆ, ਛੋਟਾ ਉਂਝ, ਚਲੋ ਹੁਣ ਉਹਨੂੰ ਵੱਡਾ ਰੂਪ ਦੇ ਦਿੱਤਾ ਆ। ਥੋੜ੍ਹੇ ਦਿਨ ਸੀ ਉਹਨੇ ਮਿਸਤਰੀਆਂ ਨੂੰ ਕਹਿ ਕੇ ਤਿਆਰ ਕਰਾ ਕੇ ਤੇ ਬਣਾ ਲਿਆ। ਜਦੋਂ ਮਹਾਰਾਜ ਪਹੁੰਚਿਆ ਤੇ ਉਹਦਾ ਪਲਸਤਰ ਕਹਿ ਲਓ ਜਾਂ ਉਹ ਗਿੱਲਾ ਸੀ ਅਜੇ, ਕਿਉਂਕਿ ਨਵਾਂ ਤਿਆਰ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਨਾ ਜਿਹੜੀ ਮਸੀਤ ਬਣਾਈ ਹੋਈ ਨਾ ਉਹਨੇ ਮੁਹੰਮਦ ਸੈਫੂਦੀਨ ਨੇ, ਜਿੱਥੇ ਉਹ ਇਬਾਦਤਗਾਹ ਕਹਿ ਲਓ ਉਹਦੀ, ਮਹਾਰਾਜ ਉਹਦੇ ਬਾਹਰ ਬਹਿ ਗਏ ਜਾ ਕੇ।
ਮੁਹੰਮਦ ਸੈਫੂਦੀਨ ਨੇ ਕਿਹਾ, ਮਹਾਰਾਜ ਇਹ ਸਥਾਨ ਤੁਹਾਡੇ ਲਈ ਬਣਾਇਆ, ਇਹਦੇ 'ਚ ਚਰਨ ਪਾਓ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਸੈਫੂਦੀਨ ਤੇਰੇ ਪ੍ਰੇਮ ਨੂੰ ਸਿਜਦਾ ਆ, ਨਮਸਕਾਰ ਆ, ਤੇਰੇ ਪ੍ਰੇਮ ਤੋਂ ਬਲਿਹਾਰ ਆ, ਕੁਰਬਾਨ ਆ ਅਸੀਂ। ਪਰ ਗੱਲ ਇਹ ਆ ਵੀ ਰੱਬ ਦਾ ਘਰ ਜਦੋਂ ਇੱਕ ਬਣਾਇਆ ਫਿਰ ਦੂਜਾ ਬਣਾਉਣ ਦੀ ਕੀ ਲੋੜ ਆ? ਉਹ ਕਹਿੰਦਾ ਮਹਾਰਾਜ ਇਹ ਮਸਜਿਦ ਆ, ਇਹ ਇਬਾਦਤ ਗਾਹ ਆ। ਮਹਾਰਾਜ ਕਹਿੰਦੇ ਤੇ ਤੇਰ ਮੇਰ ਆਪਣੇ 'ਚ ਆ ਨਾ, ਇੱਟਾਂ ਸਿੱਧੀਆਂ ਕਰਕੇ ਲਾ ਲਈਆਂ ਤੇ ਮਸਜਿਦ ਆ, ਕੁਝ ਟੇਢੀਆਂ ਕਰਕੇ ਲਾ ਲਈਆਂ ਤੇ ਗੁਰਦੁਆਰਾ ਆ। ਇੱਟਾਂ ਦੇ ਵਿੱਚ ਨਹੀਂ ਨਾ ਰੱਬ ਨੂੰ ਤੋਲਿਆ ਜਾ ਸਕਦਾ। ਇਹ ਤੇ ਤੇਰ ਮੇਰ ਦੀ ਭਾਵਨਾ ਹੈ ਵੀ ਇੱਥੇ ਕਿਉਂ ਤੇ ਇੱਥੇ ਕਿਉਂ। ਅਸਲ ਗੱਲ ਤੇ ਉਹਦੀ ਖੁਦਾਈ ਦੀ ਹੈ, ਨੂਰ ਤੇ ਉਹਦਾ ਸਾਰੀ ਦੁਨੀਆ 'ਚ ਵਰਸਦਾ ਪਿਆ। ਉਹਦੇ ਨੂਰ ਨੂੰ ਨਹੀਂ ਨਾ ਬਾਹਰ ਕੱਢ ਸਕਦੇ ਵੀ ਤੂੰ ਛੋਟਾ ਆ, ਇਹਦੇ 'ਚ ਰੱਬ ਥੋੜ੍ਹਾ ਆ, ਇਹ ਵੱਡੀ ਜਾਤ ਦਾ ਆ, ਇਹਦੇ 'ਚ ਰੱਬ ਵੱਡਾ ਆ, ਇਹ ਥੋੜ੍ਹਾ ਹੋ ਸਕਦਾ। ਸੱਚੇ ਪਾਤਸ਼ਾਹ ਮਹਾਰਾਜ ਮਿਹਰ ਦੇ ਦਾਤੇ ਗਰੀਬ ਨਿਵਾਜ਼ ਸਤਿਗੁਰੂ ਨਵਾਜ਼ਦਿਆਂ ਕਹਿੰਦੇ ਆ ਵੀ ਦਾਤਾ ਜੇ ਖਰਿਆਂ ਨੂੰ ਥਾਂ ਮਿਲ ਗਈ ਤੇ ਖੋਟੇ ਵੀ ਤੇ ਤੂੰ ਹੀ ਸਾਜੇ ਨਾ, ਖੋਟੇ ਕਿੱਥੇ ਜਾਣ ਹੁਣ? ਖੋਟੇ ਸੱਚੀ ਦਰਗਾਹ ਸੁੱਟੀਆਂ ਕਿਸੇ ਆਗੇ ਕਰੀ ਪੁਕਾਰ, ਉਹ ਕਿੱਥੇ ਜਾਣ? ਮਹਾਰਾਜ ਕਹਿੰਦੇ ਉਹਨਾਂ ਦਾ ਇੱਕ ਥਾਂ ਹੈ। ਖੋਟੇ ਸਤਿਗੁਰ ਪਿੱਛੇ ਭੱਜ ਪਵੈ, ਇਹਾ ਕਰਨੀ ਸਾਰ, ਸਤਿਗੁਰ ਖੋਟਿਓ ਖਰੇ ਕਰੇ। ਸ਼ਬਦ ਸਵਾਰਨ ਹਾਰ, ਗੁਰੂ ਦਾ ਸ਼ਬਦ ਖੋਟਿਆਂ ਨੂੰ ਖਰੇ ਕਰ ਦਿੰਦਾ, ਕਿਉਂਕਿ ਬਣਾਉਣ ਤੇ ਢਾਉਣ ਵਾਲਾ ਉਹੀ ਹੋਇਆ। ਆਪੇ ਸਾਜੇ ਕਰੇ ਆਪ, ਜਾਏ ਭੇ ਰੱਖੈ ਆਪ। ਜਦੋਂ ਸਾਜਿਆ ਉਹਨੇ, ਬਣਾਇਆ ਉਹਨੇ, ਸਾਰੀ ਦੁਨੀਆ ਦਾ ਕਰਤਾ ਉਹ ਆ, ਕਰਨਹਾਰਾ ਉਹ ਆ। ਉਹਦੀ ਮੌਜ ਹੈ ਵੀ ਉਹਨੇ ਕਿਸ ਰੂਪ ਚ ਸਾਜਣਾ। ਮਹਾਰਾਜ ਇਹਨਾਂ ਗੱਲਾਂ ਨੂੰ ਤਾਂ ਹੀ ਵੱਡਾਪਨ ਕੀਤਾ ਨਾ, ਸਾਨੂੰ ਰੱਬ ਦਾ ਬਣਾਇਆ ਰੂਪ ਦਿੱਤਾ ਗੁਰੂ ਸਾਹਿਬ ਨੇ। ਦਾੜਾ ਜਿਹੜਾ ਇਕੱਲਾ ਸਿੱਖਾਂ ਦੇ ਥੋੜ੍ਹਾ ਆਉਂਦਾ, ਸਾਰੀ ਦੁਨੀਆ ਦੇ ਆ ਰਿਹਾ। ਮਹਾਰਾਜ ਕਹਿੰਦੇ ਉਹਦੇ ਬਣਾਏ ਰੂਪ ਵਿੱਚ ਅਮਾਨਤ 'ਚ ਖਿਆਨਤ ਨਾ ਕਰ। ਕਦੀ ਇਹ ਥੋੜ੍ਹਾ ਹੋਇਆ ਵੀ ਕਿਸੇ ਆਖਿਆ ਵੀ ਨੱਕ ਨਹੀਂ ਰੱਬ ਨੇ ਠੀਕ ਲਾਇਆ, ਇਹਨੂੰ ਟੇਢਾ ਮੇਢਾ ਕਰਕੇ ਇਹਨੂੰ ਸਿੱਧਾ ਕਰ, ਇਹਨੂੰ ਇੱਥੇ ਲਾ, ਇਹਨੂੰ ਮੱਥੇ ਤੇ ਲਾ, ਇਹ ਤੇ ਨਹੀਂ ਨਾ ਹੋਇਆ। ਕੰਨ ਲੱਗੇ ਐ, ਅੱਖਾਂ ਲੱਗੀਆਂ, ਕਿਸੇ ਆਖਿਆ ਵੀ ਇਹਨੂੰ ਥੋੜ੍ਹੀਆਂ ਤਾਂਹ ਚੁੱਕ ਦਿਓ। ਇਹ ਰੂਪ ਉਹਨੇ ਸਾਜੇ। ਬੰਦਾ ਕਿੱਡਾ ਬੇਈਮਾਨ ਹੋਏਗਾ ਵੀ ਅਮਾਨਤ ਨਾਲ ਖਿਆਨਤ ਕਰਦਾ। ਗੁਰੂ ਸਾਹਿਬ ਕਹਿੰਦੇ ਆ ਜਦੋਂ ਸਾਜਿਆ ਉਹਨੇ ਨਾ, ਤੂੰ ਕਿਵੇਂ ਇਸ ਬਣਾਈ ਹੋਈ ਉਹਦੀ ਸੂਰਤ ਨੂੰ ਭੰਨ ਸਕਦਾ? ਤੂੰ ਇਹਨੂੰ ਵਿਗਾੜ ਨਾ, ਬਣਾਇਆ ਉਹਨੇ ਹੈ। ਮੈਂ ਇੱਕ ਵਿਦਵਾਨ ਨਾ ਗਿਆਨੀ ਊਧਮ ਸਿੰਘ ਜੀ ਹੋਏ, ਉਹਨਾਂ ਦੀ ਇੱਕ ਬੜੀ ਪਿਆਰੀ ਕਿਤਾਬ ਆ ਕੇਸ ਚਮਤਕਾਰ, ਬੜੀਆਂ ਬਾ ਕਮਾਲ ਉਹਦੇ 'ਚ ਗੱਲਾਂ। ਉਹਦੇ 'ਚ ਇੱਕ ਗੱਲ ਮੈਨੂੰ ਬੜੀ ਸੋਹਣੀ ਲੱਗਦੀ, ਉਹ ਕਹਿੰਦੇ ਵੀ ਜਿਨ੍ਹਾਂ ਦਾੜਾ ਸੰਭਾਲਿਆ ਆ, ਐਸਾ ਨਹੀਂ ਆ ਵੀ ਉਹ ਵੱਧ ਵੱਧ ਕੇ ਕੋਈ 2 ਫੁੱਟ 4 ਫੁੱਟ 5 ਫੁੱਟ ਹੋ ਜਾਏ, ਇੱਦਾਂ ਨਹੀਂ ਹੈ, ਦਰਮਿਆਨਾ ਹੀ ਰੂਪ ਹੈ ਨਾ ਸਾਰਿਆਂ ਦਾ। ਜਿਹੜੇ ਬੰਦੇ ਨੂੰ ਕੱਟ ਰਹੇ ਆ, ਕਮਾਲ ਇਹ ਵੀ ਉਹ ਹੋਣੋਂ ਨਹੀਂ ਹਟਦੀ, ਦਾੜ੍ਹੀ ਆਈ ਜਾ ਰਹੀ, ਆਈ ਜਾ ਰਹੀ। ਮਤਲਬ ਇਸ਼ਾਰਾ ਤੇ ਕੁਦਰਤ ਦਾ ਕੋਈ ਹੋਰ ਹੋ ਰਿਹਾ ਨਾ ਰੱਬ ਦਾ, ਕਿ ਤੂੰ ਇਹਨੂੰ ਕਿੰਨੀ ਵਾਰ ਕਟਾ ਲਏਂਗਾ, ਬੁੱਢੀ ਉਮਰ ਤੱਕ ਵੀ ਕਟਾ, ਪਰ ਇਹ ਕੇਸ ਤੁਰੇ ਆਉਣੇ ਆ। ਜਦੋਂ ਇਹਦੀ ਸਾਂਭ ਸੰਭਾਲ ਕਰਦੇ ਆ, ਇਹਦਾ ਇੱਕ ਦਰਮਿਆਨਾ ਰੂਪ ਆ, ਉੱਥੇ ਰੁਕ ਜਾਂਦਾ। ਇਹ ਕੁਦਰਤ ਦੇ ਇਸ਼ਾਰੇ ਆ ਸਾਨੂੰ। ਸੱਚੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਕਹਿੰਦੇ ਆ, ਕਦੇ ਨਾ ਸ਼ਿਕਵੇ ਨਾ ਕਰ, ਸ਼ਿਕਾਇਤਾਂ ਨਾ ਕਰ। ਉਹਨੇ ਜੋ ਤੈਨੂੰ ਦੇਣਾ ਹੈ ਨਾ, ਜੇ ਉਹਨੇ ਤੈਨੂੰ ਭੇਜਿਆ ਆ, ਹਾਲਾਂਕਿ ਕਦੇ ਮੌਕਾ ਮਿਲੇ ਨਾ, ਰਾਮ ਕਲੀ ਰਾਗ ਵਿੱਚ ਨਾ 913 ਅੰਗ ਦੇ ਉੱਤੇ ਨਾ 4-5 ਸ਼ਬਦ ਲਗਾਤਾਰ ਆ, ਇਹ ਮਨੁੱਖੀ ਸਰੀਰ ਦੀ ਘਾੜਤ ਬਾਰੇ। ਇੱਕ ਸ਼ਬਦ ਆਰੰਭ ਹੁੰਦਾ, ਈਂਧਨ ਤੇ ਬੈਸੰਤਰ ਭਾਗੈ, ਮਾਟੀ ਕੋ ਜਲ ਦਹਿ ਦਿਸ ਤਿਆਗੈ, ਉੱਪਰ ਚਰਨ ਤਲੇ ਆਕਾਸ, ਘਟ ਮੈਂ ਸਿੰਧ ਕੀਓ ਪ੍ਰਗਾਸ, ਪ੍ਰਥਮੈ ਮਾਖਣ ਪਾਛੈ ਦੂਧ, ਮੈਲੂ ਕੀਨੋ ਸਾਬਨ ਸੂਦ। ਬੜੇ ਮਹਿੰਗੇ ਸ਼ਬਦ ਔਰ ਸਾਰੀ ਸਰੀਰ ਦੀ ਰਚਨਾ ਦੇ। ਉਹਦੇ ਚ ਮਹਾਰਾਜ ਇੱਕ ਥਾਂ ਕਹਿੰਦੇ ਆ ਵੀ ਮਾਂ ਬਾਪ ਦਾ ਸੰਜੋਗ ਹੈ ਨਾ, ਬੱਚੇ ਦੀ ਪੈਦਾਇਸ਼, ਲੱਖਾਂ ਸੈੱਲ ਪ੍ਰਵੇਸ਼ ਕਰਦੇ ਆ, ਪਰ ਜਿਹਦੇ ਤੇ ਵਾਹਿਗੁਰੂ ਦੀ ਨਜ਼ਰ ਆ ਨਾ, ਉਹ ਤੂੰ ਬਣਿਆ। ਜਿਹੜੇ ਸੈੱਲ ਤੇ ਨਜ਼ਰ ਸੀ ਨਾ, ਉਹ ਤੂੰ ਬਣਿਆ। ਬਾਕੀ ਕਿੰਨੇ ਭੈਣ ਭਰਾ ਨਾਲ ਸਨ, ਕਈ ਜੋਨ ਗਰਭ ਹਿਰ ਖਿਰਿਆ, ਥਾਂ ਹੀ ਨਹੀਂ ਮਿਲੀ। ਜਿਹਦੇ ਤੇ ਨਜ਼ਰ ਸੀ ਉਹਨੂੰ ਥਾਂ ਮਿਲ ਗਈ। ਕਿੰਨੇ ਸ਼ੁਕਰਗੁਜ਼ਾਰ, ਕਿਉਂਕਿ ਸਾਜਿਆ ਉਹਨੇ। ਉਹਨੂੰ ਪਤਾ ਸੀ ਜੇ ਧਿਆਨ ਦੇਣਾ, ਨਜ਼ਰ ਉਹਦੀ ਸੀ ਨਾ, ਜਨਮ ਉਹਨੇ ਦਿੱਤਾ, ਜੇ ਉਹਨੇ ਜ਼ਿੰਦਗੀ ਦਿੱਤੀ ਫਿਰ ਉਹਨੇ ਕੁਝ ਨਾ ਕੁਝ ਤਾਂ ਸੋਚਿਆ ਹੀ ਹੈ ਨਾ। ਮਹਾਰਾਜ ਕਹਿੰਦੇ ਚਿੰਤਾ ਨਹੀਂ, ਚਿੰਤਨ ਕਰ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੀਆਂ ਸਭ ਤੈ। ਸਾਰੀ ਦੁਨੀਆ ਦਾ ਫਿਕਰ ਹਾਰ ਆਇਆ ਉਹ, ਸਾਰੀ ਕਾਇਨਾਤ ਦਾ ਫਿਕਰ ਆ ਉਹਨੂੰ, ਕਿਉਂਕਿ ਸਾਜਿਆ ਉਹਨੇ ਆਪ ਆ।
ਔਰ ਉਹ ਆਪਣੇ ਤਰੀਕੇ ਦੇ ਨਾਲ ਇਸ ਕਾਇਨਾਤ ਨੂੰ ਚਲਾ ਰਿਹਾ ਹੈ। ਔਰ ਆਪਾਂ ਇਹ ਵੀ ਕਹੀਏ ਵੀ ਹਰ ਬੰਦਾ ਕੋਸ਼ਿਸ਼ ਇਹੀ ਕਰਦਾ ਨਾ, ਮੈਂ ਆਪਣੇ ਆਪ ਨੂੰ ਵਧਾਵਾਂ, ਕੋਸ਼ਿਸ਼ ਕਰਾਂ ਇੱਧਰ ਵੀ ਭੱਜ, ਉੱਧਰ ਵੀ ਭੱਜ, ਆ ਵੀ ਆ ਜਾਏ, ਆ ਵੀ ਆ ਜਾਏ। ਕਈ ਵਾਰੀ ਸਾਨੂੰ ਇਦਾਂ ਲੱਗਦਾ ਵੀ ਲੈ ਵੀ ਮੇਰੀ ਚਲਾਕੀ ਆ, ਆਹ ਗੱਲਬਾਤ ਬਣਾਈ ਤੇ ਇੰਨਾ ਕੁ ਕੁਝ ਕਮਾ ਲਿਆ। ਕਈ ਵਾਰ ਉਹ ਮਾੜਾ ਜਿਹਾ ਸਿਸਟਮ ਇੱਕ ਫੂਕ ਮਾਰਦਾ ਹਿਲਾਉਂਦਾ ਨਾ, ਫਿਰ ਜ਼ਿੰਦਗੀ ਉੱਥੇ ਆ ਜਾਂਦੀ। ਕਾਰਨ ਅਸਲ 'ਚ ਤੇਰੀਆਂ ਚਲਾਕੀਆਂ ਚੱਲ ਹੀ ਨਹੀਂ ਸਕਦੀਆਂ। ਵਧੀ ਸੋ ਵਜਗ ਨਾਨਕਾ, ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਹੋਣਾ ਉਹ ਆ ਜਿਹੜਾ ਕਰਤੇ ਨੂੰ ਪਾ ਰਿਹਾ, ਕਿਉਂਕਿ ਸਾਜਿਆ ਉਹਨੇ ਹੈ। ਆਪੇ ਸਾਜੇ ਕਰੇ ਆਪ, ਜਾਈ ਭੇ ਰੱਖੈ ਆਪ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਾਜਿਆ ਉਹਨੇ ਆ, ਬਣਾਇਆ ਉਹਨੇ ਆ, ਜਾਈ ਭੇ ਰੱਖੈ ਆਪ ਦਾ ਅੱਖਰੀ ਅਰਥ ਆ ਸਾਰ ਸੰਭਾਲ ਕਰਨ ਵਾਲਾ ਵੀ ਮਾਲਕ ਵਾਹਿਗੁਰੂ ਆਪ ਆ। ਸੰਭਾਲ ਵੀ ਉਹੀ ਉਹ ਕਰਦਾ ਹੈ। ਤਿਸ ਵਿੱਚ ਜੰਤ ਉਪਾਏ ਕੈ, ਸਰੀਰ ਵਿੱਚ ਜਿੰਦ ਪਾਈ ਮਾਲਕ ਨੇ। ਸਰੀਰ ਦਾ ਨਹੀਂ ਹੈ ਕੋਈ ਮੁੱਲ, ਧਿਆਨ ਦੇਣਾ, ਉਹਦੀ ਜੋਤ ਦਾ ਜਿਹੜਾ ਵਾਜਾ ਵੱਜਦਾ ਨਾ ਅੰਦਰ, ਉਹਦੇ ਕਰਕੇ ਹੀ ਇਹਦਾ ਮੁੱਲ ਆ ਸਰੀਰ ਦਾ। ਇੱਕ ਸ਼ਬਦ ਆਉਂਦਾ, ਤਿਚਰ ਵਸੈ ਸੋਹਿਲੜੀ, ਜਿਚਰ ਸਾਥੀ ਨਾਲ। ਸਰੀਰ ਦੀ ਓਨਾ ਚਿਰ ਹੀ ਖੇਡ ਆ ਜਿੰਨਾ ਚਿਰ ਉਹ ਭੌਰ ਉਹਦਾ ਦਿੱਤਾ ਵਸਦਾ ਪਿਆ। ਤਿਚਰ ਵਸੈ ਸੋਹਿਲੜੀ, ਜਿਚਰ ਸਾਥੀ ਨਾਲ, ਜਾ ਸਾਥੀ ਉੱਠੀ ਚੱਲਿਆ ਤਾਂ ਧੰਨ ਖਾਕੂਰਾ। ਜਦਣ ਇਹਦੇ ਚੋਂ ਭੌਰ ਉੱਡਿਆ, ਇਹ ਸਰੀਰ ਦਾ ਥੋੜੋ ਕੋਈ ਮੁੱਲ ਆ। ਬਾਬਾ ਜੀ ਕਹਿੰਦੇ, ਲੱਭ ਲੋਭ ਮੁੱਚ ਕੂੜ ਕਮਾਵੈ, ਬਹੁਤ ਉਠਾਵੈਂ ਭਾਰੋ, ਤੂੰ ਕਾਇਆ ਮੈਂ ਰੁਲਦੀ ਦੇਖੀ, ਜਿਉਂ ਧਾਰੇ ਉੱਪਰ ਇਸ਼ਾਰੋ। ਵੇਖੋ ਸਾਹਾਂ ਦਾ ਮੁੱਲ ਆ ਨਾ ਸਾਰਾ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਸਾਰੀ ਖੇਡ ਉਹਦੇ ਜੀ ਦੀ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ। ਇਹ ਜਿਹੜਾ ਪੌਣ ਦਾ, ਹਵਾ ਦਾ, ਭੌਰ ਦਾ ਵਾਜਾ ਨਾ, ਇਹਨੂੰ ਹੀ ਨਮਸਕਾਰਾਂ ਆ, ਇਹਦੀ ਹੋਈ ਗੱਲਬਾਤ ਆ। ਸਾਹਾਂ ਦੀ ਡੋਰ ਟੁੱਟਣ ਦੀ ਦੇਰ ਆ, ਕੌਣ ਪੁੱਛਦਾ ਮੁੜ ਕੇ।
ਮੁੜ ਕੇ ਤੇ ਪਲਾਂ 'ਚ ਹੀ ਪਰਾਏ, ਸਭ ਧਰਿਆ ਧਰਾਇਆ। ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪ ਉਥਾਪ। ਥਾਪ ਉਥਾਪ ਦਾ ਮਤਲਬ ਇਹ ਆ ਪੈਦਾ ਵੀ ਉਹੀਓ ਕਰਦਾ ਤੇ ਨਾਸ ਵੀ ਉਹੀਓ ਕਰਦਾ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇ। ਬੰਦੇ ਦੇ ਵੱਸ ਨਹੀਂ ਹੈ। ਇਹ ਤੇ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੇ ਉੱਠੀ ਜਾਏ। ਘੱਲਦਾ ਉਹੀਓ ਹੈ, ਸੱਦੜਾ ਉਹਦਾ ਹੈ, ਖੇਡ ਉਹਦੀ ਵਰਤ ਰਹੀ ਹੈ। ਤਿਸ ਵਿੱਚ ਜੰਤ ਉਪਾਏ ਕੈ ਦੇਖੈ ਥਾਪ ਉਥਾਪ। ਫਿਰ ਮਹਾਰਾਜ ਕਹਿੰਦੇ ਕਿਸ ਨੂੰ ਕਹੀਐ ਨਾਨਕਾ, ਕਿਹਨੂੰ ਕਿਹਾ ਜਾ ਸਕਦਾ ਹੈ? ਉਲਾਮੇ ਸ਼ਿਕਵੇ ਸ਼ਿਕਾਇਤਾਂ ਕਿਹਨੂੰ ਕਹਿਣੀਆਂ? ਕਿਸ ਨੂੰ ਕਹੀਐ ਨਾਨਕਾ ਸਭ ਕਿਛ ਆਪੇ ਆਪ। ਸਾਰਾ ਕੁਝ ਉਹਦਾ ਹੀ ਕਰਤਾ, ਉਹਨੇ ਕੀਤਾ ਹੋਇਆ, ਉਹਦੇ ਅਨੁਸਾਰ ਹੀ ਚੱਲ ਰਿਹਾ। ਪੰਚ ਤਤ ਕਰ ਤੁਧ ਸਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਸਾਜਿਆ ਤੂੰ, ਬਣਾਇਆ ਤੂੰ, ਦੇਣ ਵਾਲਾ ਤੂੰ, ਖੋਹਣ ਵਾਲਾ ਤੂੰ, ਸਾਜਣ ਵਾਲਾ ਤੂੰ, ਢਾਉਣ ਵਾਲਾ ਤੂੰ। ਇਹ ਸਭ ਉਹਦੇ ਬਣਾਏ ਭਾਗ ਆ, ਉਹਦੀਆਂ ਸਾਜੀਆਂ ਕਿਸਮਤਾਂ ਆ। ਬਸ ਧਰਮ ਇਹ ਸਿਖਾਉਂਦਾ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣ ਦੀ ਜੁਗਤ ਆ ਜਾਏ, ਮਾਲਕ ਦੀ ਰਜ਼ਾ ਵਿੱਚ ਰਹਿਣਾ ਸਿੱਖ ਲਈਏ। ਸਿਰਫ ਸਦਾ ਸ਼ੁਕਰਾਨਾ ਹੀ ਸ਼ੁਕਰਾਨਾ ਮਹਾਰਾਜ, ਇਹ ਸਭ ਤੁਹਾਡੀਆਂ ਬਰਕਤਾਂ, ਤੁਹਾਡੀਆਂ ਬਖਸ਼ਿਸ਼ਾਂ ਵਰਤਦੀਆਂ। ਆਪਣੇ ਚਰਨਾਂ ਨਾਲ ਜੋੜ ਕੇ ਜੀਵਨ ਨਵਾਜ਼ ਲਿਓ। ਸਤਿਗੁਰੂ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।